ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਵੀਡੀਓ ਬਹੁਤ ਕੰਮ ਦੀ ਹੈ, ਗੌਰ ਨਾਲ ਸੁਣਿਓ। ਅਸੀਂ ਹਰ ਇੱਕ ਵਾਰ ਇਹ ਗੱਲ ਤੇ ਬਿਲਕਦੇ ਹੁੰਦੇ ਹਾਂ ਵੀ ਜਦੋਂ ਵੀ ਤੁਸੀਂ ਕਿਤੇ ਦੁਕਾਨ ਤੇ ਜਾਂਦੇ ਹੋ, ਜਿਹੜਾ ਮਾੜਾ ਬੀਜ ਹੈ ਉਹਨੂੰ ਤੁਸੀਂ ਨਾ ਸਿਲੈਕਟ ਕਰਿਆ ਕਰੋ। ਤੁਸੀਂ ਥੋੜ੍ਹਿਆਂ ਜਿਹੇ ਪੈਸਿਆਂ ਵਾਸਤੇ ਜਿਹੜਾ ਮਾੜਾ ਬੀਜ ਉਹ ਸਿਲੈਕਟ ਕਰ ਲੈਂਦੇ ਹੋ ਤੇ ਮਾੜਾ ਬੀਜ ਤੁਹਾਡੀ ਜਿਹੜੀ ਫਸਲ ਆਹ ਬੀਜੀ ਹੋਈ ਹੈ ਇਹ ਵੀ ਖਾ ਜਾਂਦਾ ਹੈ, ਜਿਹੜੀ ਤੁਸੀਂ ਨਵੀਂ ਬੀਜਣੀ ਸੀ ਤੁਹਾਡੀ ਉਹਦਾ ਟਾਈਮ ਵੀ ਜਿਹੜਾ ਉਹ ਖਰਾਬ ਕਰ ਦਿੰਦਾ ਹੈ। ਇਸ ਕਰਕੇ ਤੁਸੀਂ ਮਾੜਾ ਜਿਹਾ ਅਕਲ ਨੂੰ ਹੱਥ ਮਾਰਿਆ ਕਰੋ, ਜਿਹੜਾ ਬੀਜ ਹੈ ਚੰਗੀ ਕੰਪਨੀ ਦਾ ਬੀਜ ਲਿਆ ਕਰੋ, ਤਾਂ ਜਿਹੜਾ ਤੁਹਾਡਾ ਚੰਗਾ ਬੀਜ ਹੀ ਤੁਹਾਡਾ ਉਧਾਰ ਕਰ ਸਕਦਾ ਹੈ। ਇੱਕ ਵਾਰ ਖੇਤ ਵਿੱਚ ਮਾੜਾ ਬੀਜ ਬੋਇਆ ਗਿਆ, ਮੈਂ ਪਹਿਲਾਂ ਹੀ ਬਹੁਤ ਸਾਰੇ ਵੀਡੀਓ 'ਚ ਬੋਲਿਆ ਹੋਇਆ ਵੀ ਮਾੜਾ ਬੀਜ ਬੀਜਿਆ ਹੋਇਆ ਤੁਹਾਨੂੰ ਨੁਕਸਾਨ ਕਰੂਗਾ ਹੀ ਕਰੂਗਾ, ਕਿਉਂਕਿ ਤੁਹਾਡੇ ਖਰਚੇ ਵੀ ਤੁਹਾਨੂੰ ਅਪ ਹੋ ਚੁੱਕੇ ਨੇ ਤੇ ਤੁਹਾਡਾ ਜਿਹੜਾ ਖੇਤ ਹੈ ਉਹ ਵੀ ਬਿਲਕੁਲ ਖਾਲੀ ਰਹਿ ਚੁੱਕਿਆ। ਹੁਣ ਆਹ ਗੋਭੀ ਜਿਹੜੀ ਲੱਗੀ ਤੁਸੀਂ ਵੇਖ ਰਹੇ ਹੋ, ਇਹ ਬਿਲਕੁਲ ਹੀ ਕੱਚੀ ਗੋਭੀ, ਜਿਹੜਾ ਨਿਕਲਦਾ ਫੁੱਲ ਹੀ ਨਿਸਰੀ ਜਾਂਦਾ ਤੇ ਇਹਦਾ ਕੋਈ ਉਪਾਅ ਨਹੀਂ, ਕੋਈ ਹੱਲ ਨਹੀਂ। ਹੁਣ ਤੁਸੀਂ ਦੱਸੋ ਵੀ ਇਹਦੇ ਤੁਸੀਂ ਕਿਵੇਂ ਤੁਹਾਡੇ ਜਿਹੜੇ ਖਰਚੇ ਪੂਰੇ ਹੋਣਗੇ? ਗੋਭੀ ਦਾ ਰੇਟ ਥੋੜ੍ਹਾ ਜਿਹਾ ਹੁਣ ਵੈਸੇ ਡਾਊਨ ਹੋ ਚੁੱਕਿਆ ਤੇ ਫਿਰ ਜਦੋਂ ਇਹੋ ਜਿਹੀ ਵੈਰਾਈਟੀ ਤੁਹਾਡੇ ਹੱਥ ਲੱਗ ਗਈ ਤਾਂ ਦੱਸੋ 'ਚ ਨਿਬੜੂ ਕੀ, ਕਿਉਂਕਿ ਛੋਟਾ ਜਿਹਾ ਫੁੱਲ ਹੋ ਕੇ ਨਿਸਰੀ ਜਾਂਦਾ ਤੇ ਸਾਡੇ ਫਾਰਮਰ ਦੇ ਹੱਥ ਬਿਲਕੁਲ ਖਾਲੀ ਰਹਿ ਚੁੱਕੇ ਨੇ। ਇਸ ਕਰਕੇ ਜਿਹੜੀ ਬੀਜ ਦੀ ਕਿਰਸ ਹੈ ਤੁਸੀਂ ਕਦੇ ਨਾ ਕਰਿਆ ਕਰੋ, ਬੀਜ ਤਾਂ ਠੋਕ ਕੇ ਪੈਸੇ ਲਾ ਕੇ ਲਿਆ ਕਰੋ, ਕਿਉਂਕਿ ਚੰਗਾ ਬੀਜ ਹੀ ਤੁਹਾਡਾ ਚੰਗਾ ਜਿਹੜਾ ਭਵਿੱਖ ਹੈ ਉਹ ਬਣਾ ਸਕਦਾ। ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ, ਤੁਸੀਂ ਹੋਰ ਖਰਚੇ ਘਟਾ ਸਕਦੇ ਹੋ, ਕੋਈ ਗੱਲ ਨਹੀਂ। ਜੇ ਤੁਸੀਂ ਥੱਲੇ ਖੁਰਾਕ ਘੱਟ ਪਾਉਣੀ ਘੱਟ ਪਾ ਲਓ, ਦੁਬਾਰੇ ਪੈ ਜਾਣੀ ਹੈ। ਲੇਕਿਨ ਜੇ ਮਾੜਾ ਬੀਜ ਬੀਜਿਆ ਗਿਆ, ਉਹ ਤੁਹਾਨੂੰ ਐ ਮੰਨ ਲਓ 6 ਮਹੀਨੇ ਤੁਸੀਂ ਉਹਦੇ ਲਈ ਬੰਨੇ ਗਏ, ਸਪਰੇਅ ਮਾੜੀ ਹੋ ਜੂ, ਕੋਈ ਚੱਕਰ ਨਹੀਂ, ਦੁਬਾਰੇ ਆਪਾਂ ਹਫ਼ਤੇ ਬਾਅਦ ਕਰ ਲਾਂਗੇ, ਉਹਦਾ ਸਮਾਧਾਨ ਹੈਗਾ, ਲੇਕਿਨ ਮਾੜੇ ਬੀਜ ਦਾ ਕੋਈ ਸਮਾਧਾਨ ਨਹੀਂ। ਇਸ ਕਰਕੇ ਤੁਹਾਡੇ ਸਭ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਵੀਰ ਬਣ ਕੇ ਬੀਜ ਹਮੇਸ਼ਾ ਚੰਗਾ ਹੀ ਬੀਜਿਆ ਕਰੋ ਤੇ ਮਹਿੰਗਾ ਬੀਜਿਆ ਕਰੋ, ਕੋਈ ਚੱਕਰ ਨਹੀਂ। ਬੀਜ ਤੇ ਇੱਕ ਵਾਰੀ ਚੰਗੇ ਤੇ ਪੈਸੇ ਲੱਗੇ ਆਪਾਂ ਨੂੰ ਨੁਕਸਾਨ ਨਹੀਂ, ਲੇਕਿਨ ਜੇ ਮਾੜਾ ਲੱਗ ਜਾਂਦਾ ਤਾਂ ਨੁਕਸਾਨ ਹੀ ਨੁਕਸਾਨ ਨੇ। ਸੋ ਸਭ ਦਾ ਧੰਨਵਾਦ, ਵੀਡੀਓ ਅੱਗੇ ਵੱਧ ਤੋਂ ਸ਼ੇਅਰ ਕਰਿਓ, ਮਾੜੇ ਬੀਜਾਂ ਤੋਂ ਪਰਹੇਜ਼ ਕਰੋ, ਚੰਗੇ ਬੀਜ, ਚੰਗੀਆਂ ਕੰਪਨੀਆਂ ਬੀਜ ਬੀਜੋ ਤੇ ਜੇ ਕੋਈ ਚੰਗਾ ਬੀਜ ਦਾ ਸੁਝਾਅ ਜ਼ਰੂਰ ਦਿਆ ਕਰੋ, ਸਾਨੂੰ ਕਮੈਂਟ ਬਾਕਸ ਦੱਸਿਆ ਕਰੋ, ਕਿਉਂਕਿ ਤੁਹਾਡੀ ਕਹੀ ਗੱਲ ਅਸੀਂ ਅੱਗੇ ਵੀ ਪਹੁੰਚਾ ਸਕਦੇ ਹਾਂ ਤੇ ਨਾਲੇ ਸਾਨੂੰ ਸਭ ਨੂੰ ਸਿੱਖਣ ਨੂੰ ਮਿਲਦਾ ਤੇ ਨਾਲੇ ਲੋਕਾਂ 'ਚ ਜਿਹੜੀ ਸਾਡੀ ਐਡ ਹੈ ਉਹ ਵਧੀਆ ਹੁੰਦੀ ਹੈ। ਸੋ ਸਭ ਦਾ ਧੰਨਵਾਦ। ਜਿਹੜੇ ਸੱਜਣਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। ਖੇਤੀਬਾੜੀ ਅਪਡੇਟ ਚੈਨਲ ਦੇ ਨਾਂ ਤੇ ਆਪਣਾ ਨਾਂ ਹੈ ਤੇ ਆਪਾਂ ਚੰਗੇ ਚੰਗੇ ਵੀਡੀਓ ਪਾਉਂਦੇ ਰਹਿੰਦੇ ਹਾਂ। ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ।